ਓ ਮੈਂ ਤਾਇਆ ਟੈਂਪੂ ਲਾਲ। ਤੇ ਗੱਲ ਸੁਣ ਲਓ ਮੇਰੀ, ਇੱਕ ਗੱਲ ਸੁਣ ਲਓ। ਇਹ ਜਿਹੜਾ ਮੁੰਡਾ Harjinder ਜਿਹੜਾ ਉੱਥੇ ਫੜਿਆ ਗਿਆ, ਜਿਹਨੇ ਗਲਤ ਯੂ ਟਰਨ ਮਾਰਿਆ ਤੇ ਤਿੰਨ ਬੰਦਿਆਂ ਦੀ ਮੌਤ ਹੋ ਗਈ। ਤੇ ਇਹਦੇ ਮਾੜਾ ਹੋਇਆ, ਵਿਚਾਰੇ ਨੇ ਗਲਤੀ ਕੀਤੀ, ਉਹ ਚਾਹੁੰਦਾ ਨਹੀਂ ਸੀ ਕਿਸੇ ਨੂੰ ਮਾਰਨਾ, ਪਰ ਹੋ ਗਿਆ। ਪਰ ਇਹਦੇ ਨਾਂ ਤੇ ਲੋਕ ਲੱਖਾਂ ਰੁਪਈਏ ਖਾਈ ਜਾਂਦੇ। ਇੱਕ ਕੁੜੀ ਤੇ ਕਹਿੰਦੇ 60-65 ਹਜ਼ਾਰ ਡਾਲਰ ਇਕੱਠਾ ਕਰਕੇ ਉਹ ਗਈ। ਤੇ ਵੀਰੋ, ਪੰਜਾਬ ਵਿੱਚ ਠੱਗਾਂ ਦੀ ਗਿਣਤੀ ਇੰਨੀ ਵੱਧ ਗਈ ਆ ਕਿ ਕੀ ਦੱਸੀਏ। ਹਰ ਕੋਈ ਠੱਗ ਠੱਗੀ ਮਾਰ ਕੇ ਅੱਗੇ ਵਧਣਾ ਚਾਹੁੰਦਾ, ਕੋਈ ਨਾ ਕੋਈ ਬਹਾਨਾ ਲੱਭਦਾ ਤੇ ਠੱਗੀਆਂ ਮਾਰਦੇ ਆ। ਉਹ ਕਿਸ ਤੁਹਾਨੂੰ ਪਤਾ ਨਹੀਂ, ਉਹ ਠੱਗੋ ਲਾਹਨਤੀਓ, ਉਹ ਵਿਚਾਰਾ ਕਿੰਨੇ ਵੱਡੀ ਮੁਸ਼ਕਲ 'ਚ ਫਸ ਗਿਆ ਆ। ਉਹ ਇੱਕ ਕਹਾਵਤ ਹੈਗੀ ਆ ਨਾ, ਪਲਾਂ ਦਾ ਵਿਸਰਿਆ ਤੇ ਸਦੀਆਂ ਦਾ, ਪਲਾਂ ਨੇ, ਲਮਹਾਂ ਨੇ ਖਤਾ ਕੀ ਔਰ ਸਦੀਆਂ ਨੇ ਸਜ਼ਾ ਪਾਈ। ਇਹ ਕਹਾਣੀ ਇੱਥੇ ਸਹੀ ਆਉਂਦੀ ਆ ਵੀਰੋ। ਤੇ ਵੀਰੋ, ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਇਹਦੇ ਮਾਂ ਬਹੁਤ ਬੁਰਾ ਹਾਲ ਆ ਵਿਚਾਰੀ ਦਾ ਰੋ ਰੋ ਕੇ। ਤੇ ਤੁਸੀਂ ਉਹਦੇ ਘਰ ਜਾਓ, ਉਹਨੂੰ ਕੁਛ ਮਾਲੀ ਮਦਦ ਕਰੋ, ਵਿਚਾਰਾ ਘਰੋਂ ਗਰੀਬ ਆ, ਵਿਚਾਰਾ ਘਰੋਂ ਗਰੀਬ ਆ। ਤੇ ਬਾਕੀ ਜਿਹੜੇ ਵੀਡੀਓ ਚਲਾਉਣ ਵਾਲੇ ਆਪਣੇ ਕੋਲੋਂ ਹੀ ਪਟੀਸ਼ਨਾਂ ਪਟੂਸ਼ਨਾਂ ਕਈ ਕੁਛ ਪਾਈ ਜਾਂਦੇ ਆ, ਇਹਨਾਂ ਨੂੰ ਲੱਖ ਲਾਹਨਤਾਂ। ਉਹ ਕਿਉਂ ਤੁਸੀਂ ਇੱਕ ਵਿਚਾਰੇ ਫਸੇ ਹੋਏ ਦਾ ਫਾਇਦਾ ਉਠਾਉਣ ਲੱਗੇ ਆ? ਲੱਖ ਲਾਹਨਤਾਂ ਤੁਹਾਡੇ ਤੇ। ਵੀਰੋ, ਵੀਡੀਓ ਆਪਣਾ ਸ਼ੇਅਰ ਕਰ ਦਿਓ। ਤੁਹਾਨੂੰ ਮੈਂ ਦੱਸਾਂ ਕੀ ਦੱਸਾਂ, ਨਹੀਂ ਦੇਖ ਹੁੰਦਾ, ਨਹੀਂ ਦੇਖ ਹੁੰਦਾ ਕਿਸੇ ਦਾ ਦੁੱਖ, ਤਾਏ ਟੈਂਪੂ ਕੋਲ ਨਹੀਂ ਦੇਖ ਹੁੰਦਾ। ਤੇ ਇਸ ਵਾਸਤੇ ਮੈਂ ਵੀਡੀਓ ਪਾਇਆ ਕਿ ਵਿਚਾਰੇ ਨਾਲ ਮਾੜਾ ਹੋਇਆ ਤੇ ਇਹਦੇ ਤੇ ਲੋਕ ਕਿੱਦਾਂ ਫਾਇਦਾ ਉਠਾ ਰਹੇ, ਪੈਸੇ ਇਕੱਠੇ ਕਰ ਰਹੇ। ਇਹ ਬੜਾ ਪੰਜਾਬੀਆਂ ਨੂੰ ਬਿਮਾਰੀ ਪੈ ਗਈ ਆ ਪੈਸੇ ਇਕੱਠੇ ਕਰਨ ਦੀ, ਫੰਡ ਇਕੱਠਾ ਕਰਨ ਦੀ। ਹਰ ਕੋਈ ਸ਼ੋਸ਼ਾਬਾਜ਼ੀ ਕਰਕੇ, ਪਖੰਡ ਕਰਕੇ ਪੈਸੇ ਇਕੱਠੇ ਕਰਨੇ ਚਾਹੁੰਦਾ। ਕੋਈ ਫਿਫਟੀਆਂ ਭਰਾ ਕੇ ਲੋਕਾਂ ਨੂੰ, ਕੋਈ ਲੰਗਰ ਲਾ ਕੇ, ਕੋਈ ਕੁਛ ਕਰਕੇ ਪੈਸੇ ਇਕੱਠੇ ਕਰਦੇ। ਇਹ ਬੜੀ ਮਾੜੀ ਬਿਮਾਰੀ ਪੈ ਗਈ ਪੰਜਾਬ ਦੇ ਲੋਕਾਂ ਨੂੰ। ਤੇ ਵੀਰੋ, ਬੜੇ ਗੁੱਸੇ ਵਿੱਚ ਮੈਂ ਇਹ ਗੱਲ ਕਹਿ ਰਿਹਾ ਕਿ ਬੜਾ ਮਾੜਾ ਹੋਇਆ ਇਸ ਵੀਰ ਨਾਲ, ਤੇ ਇਹਦੀ ਸਪੋਰਟ ਕਰੋ। 45 ਸਾਲ ਸਜ਼ਾ ਜੋ ਦੱਸਦੇ ਆ ਇਹਦੀ ਹੋ ਰਹੀ ਆ ਜਾਂ ਹੋਣੀ ਆ, ਉਹ ਬਹੁਤ ਜ਼ਿਆਦੀ ਆ ਵੀਰੋ। ਗਲਤੀ ਹੋਈ ਆ, ਮੰਨਦੇ ਆ ਗਲਤੀ ਹੋਈ ਆ, ਉਹ ਗਲਤੀ ਹੋਈ ਆ, ਦੁਨੀਆ ਜਾਣਦੀ, ਉਹ ਵੀ ਮੰਨਦਾ ਗਲਤੀ ਹੋਈ ਆ, ਪਰ ਇਹਨੂੰ ਵੀ ਜੀਣ ਦਾ ਮੌਕਾ ਦਿਓ, ਇਦਾਂ ਗੜਬੜ ਨਾ ਕਰੋ ਯਾਰ। ਬਹੁਤ ਗਲਤ ਹੋ ਗਿਆ, ਬਹੁਤ ਗਲਤ ਹੋ ਗਿਆ, ਇਹ ਬਹੁਤ ਗਲਤ ਹੋ ਗਿਆ ਵੀਰੋ। ਜਿੱਦਾਂ ਵੀ ਹੈ, ਜੋ ਵੀ ਹੈ, ਬਸ ਮੈਂ ਇਹੋ ਹੀ ਕਹਿਣਾ ਚਾਹਾਂਗਾ ਕਿ ਵੀਰੋ, ਇਹੋ ਹੀ ਕਹਿਣਾ ਚਾਹਾਂਗਾ ਕਿ ਵੀਰੋ, ਬੰਦੇ ਦੀ ਸਪੋਰਟ ਕਰੋ, ਬੰਦੇ ਦੇ ਘਰ ਦੀ ਸਪੋਰਟ ਕਰੋ ਤੇ ਬੰਦੇ ਨੂੰ ਯਾਰ ਇਹਦੇ ਨਾਂ ਤੇ ਪੈਸੇ ਨਾ ਠੱਗੋ ਯਾਰ। ਇਹ ਗੱਲ ਗਲਤ ਆ, ਬਹੁਤ ਗਲਤ ਆ, ਬਹੁਤ ਗਲਤ ਆ ਯਾਰ। ਐਡਾ ਵੀ ਆਪਣਾ ਬੇੜਾ ਗਰਕ ਨਾ ਕਰੋ, ਉਹ ਐਡੇ ਵੀ ਬੇਗੈਰਤ ਨਾ ਬਣੋ ਯਾਰ, ਹੱਦ ਹੋ ਗਈ। ਬਹੁਤ ਬੇਗੈਰਤ ਬਣ ਗਏ ਤੁਸੀਂ, ਬਹੁਤ ਬੇਗੈਰਤ, ਇੰਨੇ ਬੇਗੈਰਤ ਨਾ ਬਣੋ। ਤੇ ਵੀਰੋ, ਸਪੋਰਟ ਕਰੋ ਬੰਦੇ ਦੀ, ਉਹਦੇ ਘਰ ਜਾਓ ਤੇ ਉਹਦੀ ਮਾਂ ਨੂੰ ਕੁਝ ਪੈਸੇ ਦਿਓ। ਬੜਾ ਬੁਰਾ ਹਾਲ ਆ।
ਉਹ ਜਦੋਂ ਲੋਕਾਂ ਨੇ ਵੀਡੀਓ ਤੇ ਫੈਲਾਤਾ ਕਿ 45 ਸਾਲ ਦੀ ਸਜ਼ਾ ਹੋ ਗਈ ਉਸ ਨੂੰ, ਤੇ ਉਹਦੀ ਮਾਂ ਦਾ ਤੇ ਪਰਿਵਾਰ ਦਾ ਤੇ ਹੌਸਲਾ ਹੀ ਟੁੱਟ ਗਿਆ ਕਿ ਉਹ 45 ਸਾਲ ਕਿੰਨੇ ਹੁੰਦੇ ਆ, ਖੁਦ ਸੋਚੋ, ਮਤਲਬ ਸਾਰੀ ਜ਼ਿੰਦਗੀ ਜੇਲ੍ਹ ਵਿੱਚ ਰਹੂਗਾ। ਇੱਦਾਂ ਨਹੀਂ ਹੈਗਾ ਵੀਰੋ, ਹਾਲੇ ਕੋਰਟ ਨੇ ਸਜ਼ਾ ਸੁਣਾਈ ਨਹੀਂ ਹੈਗੀ। ਸਜ਼ਾ ਹੋ ਸਕਦੀ ਹੈ 10 ਸਾਲ, 5 ਸਾਲ, 15 ਸਾਲ ਤੇ ਬਾਅਦ ਵਿੱਚ ਉਹਨੂੰ ਡਿਪੋਰਟ ਕੀਤਾ ਜਾ ਸਕਦਾ ਆ, ਪਰ 45 ਸਾਲ ਦੀ ਸਜ਼ਾ ਨਹੀਂ ਹੈਗੀ। ਔਰ ਲੋਕ ਵੀ ਬਹੁਤ ਸਿੰਪਥੀ ਕਰ ਰਹੇ ਆ ਉਹਦੀ, ਬਹੁਤ ਸਿੰਪਥੀ ਕਰ ਰਹੇ ਆ। ਤੇ ਵੀਰੋ, ਬਸ ਇਹੋ ਹੀ ਕਹਿਣਾ ਚਾਹਾਂਗੇ ਕਿ ਕਿਸੇ ਦਾ ਨਾਜਾਇਜ਼ ਫਾਇਦਾ ਨਾ ਉਠਾਓ, ਇਹ ਠੱਗੀ ਦੀ ਭਾਵਨਾ ਆਪਣੇ ਅੰਦਰੋਂ ਕੱਢ ਦਵੋ। ਪੰਜਾਬ ਦੇ ਲੋਕਾਂ ਵਿੱਚ ਠੱਗੀ ਦੀ ਭਾਵਨਾ ਬਹੁਤ ਵੱਧ ਚੁੱਕੀ ਆ, ਇਹ ਠੱਗੀ ਦੀ ਭਾਵਨਾ ਆਪਣੇ ਵਿੱਚੋਂ ਕੱਢ ਦਵੋ। ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗਾ। ਬਸ ਹੋਰ ਸਭ ਠੀਕ ਠਾਕ, ਸਾਰੇ ਰਾਜੀ ਖੁਸ਼ੀ ਰਹੋ। ਪੰਜਾਬ ਵਿੱਚ ਪਾਣੀ ਆ ਚੁੱਕਾ, ਬਹੁਤ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਤੇ ਕਿਸਾਨ ਬੜੇ ਦੁਖੀ ਆ, ਬੜੇ ਦੁਖੀ ਆ ਕਿਸਾਨ ਵਿਚਾਰੇ। ਉਹਨਾਂ ਦਾ ਜਿਹੜਾ ਮਿਹਨਤ ਨਾਲ, ਕਿਰਤ ਨਾਲ ਉਹਨਾਂ ਫਸਲ ਬੀਜੀ, ਉਹਦਾ ਨੁਕਸਾਨ ਹੋ ਚੁੱਕਾ। ਕਈਆਂ ਵਿਚਾਰੇ ਕਿਸਾਨਾਂ ਨੂੰ ਬਾਊਪੁਰ ਦੇ ਏਰੀਏ ਵਿੱਚ ਆਪਣੇ ਘਰ ਵੀ ਛੱਡਣੇ ਪਏ ਤੇ ਉੱਥੇ ਕੁਝ ਲੋਕ ਫੰਡ ਲੈ ਕੇ ਜਾ ਰਹੇ ਆ। ਤੇ ਮੇਰੀ ਪੂਰੇ ਪੰਜਾਬ ਤੇ ਪੂਰੇ ਪੰਜਾਬੀਆਂ ਨੂੰ ਨਿਵੇਦਨ ਆ ਤਾਇਆ ਟੈਂਪੂ ਲਾਲ ਦੀ ਕਿ ਜ਼ਰੂਰ ਉਹਨਾਂ ਕਿਸਾਨਾਂ